ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਆਕਲੈਂਡ ਸੀਬੀਡੀ ਦੇ ਵਿੱਚ ਵਿਜ਼ਿਟਰ ਤੇ ਰਿਹਾਇਸ਼ੀਆਂ ਨੂੰ ਹੁਣ ਰਾਤਾਂ ਨੂੰ ਤੇ ਵੀਕਐਂਡ ਦੇ ਉੱਤੇ ਵੀ ਪਾਰਕਿੰਗ ਦੇ ਚਾਰਜੇਸ ਲੱਗਣਗੇ। ਜੀ ਹਾਂ, ਇਹ ਬਦਲਾਅ ਇੱਕ ਜੁਲਾਈ ਤੋਂ ਲਾਗੂ ਹੋ ਰਿਹਾ ਹੈ। auckland ਟਰਾਂਸਪੋਰਟ ਦੇ ਮੁਤਾਬਿਕ ਇੱਕ ਜੁਲਾਈ ਤੋਂ ਵੀਕਐਂਡ ਦੇ ਉੱਤੇ ਤੇ ਰਾਤਾਂ ਨੂੰ ਵੀ ਹੁਣ ਪਾਰਕਿੰਗ ਦੇ ਚਾਰਜੇਸ ਦੇਣੇ ਪੈਣਗੇ ਤੇ ਇਹ ਚੌਵੀ ਸੱਤ ਹੋ ਜਾਏਗਾ। ਇਹ ਚਾਰਜੇਸ ਦੋ ਤੋਂ ਤਿੰਨ ਡਾਲਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਦੇਣੇ ਪੈਣਗੇ ਤੇ ਇਹ ਲੋਕੇਸ਼ਨ ਦੇ ਉੱਤੇ ਵੀ ਨਿਰਭਰ ਕਰੇਗਾ। ਉਹਦੇ ਦੱਸ ਦਈਏ ਕਿ ਇਹ ਚਾਰਜੇਸ ਦੇਣ ਦੇ ਨਾਲ ਵਿਜ਼ਿਟਰ ਤੇ ਰਿਹਾਇਸ਼ੀਆਂ ਤੇ ਇੱਥੋਂ ਦੇ ਕਾਰੋਬਾਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਇਹਨਾਂ ਨੂੰ ਵਾਧੂ ਦੇ ਸੈਂਕੜੇ ਡਾਲਰ ਹਰ ਮਹੀਨੇ auckland ਟਰਾਂਸਪੋਰਟ ਨੂੰ ਦੇਣੇ ਪੈਣਗੇ। ਉਧਰ hospitality New Zealand business development ਤੇ ਇਨੋਵੇਸ਼ਨ ਦੇ ਮੈਨੇਜਰ ਇਸ ਸਮੇਂ ਨਾਖੁਸ਼ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਬਹੁਤ ਜ਼ਿਆਦਾ ਕਾਰੋਬਾਰੀ ਇਸ ਫੈਸਲੇ ਤੋਂ ਨਾਖੁਸ਼ ਨੇ, ਕਿਉਂਕਿ ਜ਼ਿਆਦਾਤਰ ਹਸਪਿਟੈਲਿਟੀ ਤੇ ਅ, ਕਾਰੋਬਾਰ ਰਾਤਾਂ ਨੂੰ ਹੀ ਚੱਲਦੇ ਨੇ ਤੇ ਇੱਥੇ ਕੰਮ ਕਰਨ ਵਾਲੇ ਲੋਕੀ ਆਪਣੀਆਂ ਆਪਣੇ ਵਾਹਨਾਂ ਦੇ ਵਿੱਚ ਹੀ ਇੱਥੇ ਆਉਣਾ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਰਾਤ ਨੂੰ ਪਬਲਿਕ ਟਰਾਂਸਪੋਰਟ ਤੇ ਨਿਰਭਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਕਾਫੀ ਜ਼ਿਆਦਾ ਖਰਾਬ ਹਾਲਤ ਦੇ ਵਿੱਚ ਹੁੰਦੀਆਂ ਨੇ। ਉਹਨਾਂ ਕਿਹਾ ਕਿ ਬਹੁਤ ਸਾਰੇ ਸਟਾਫ ਜੋ ਕਿ ਮਿਨੀਮਮ ਵੇਜ ਰੇਟ ਤੇ ਕੰਮ ਕਰਦੇ ਨੇ, ਉਹਨਾਂ ਨੂੰ ਇਹ ਚਾਰਜੇਸ ਦੇਣੇ ਬਹੁਤ ਔਖੇ ਹੋਣਗੇ ਤੇ ਇਸ ਦਾ ਨਤੀਜਾ ਇਹ ਵੀ ਹੋ ਸਕਦਾ ਕਿ ਬਹੁਤ ਸਾਰੇ ਲੋਕੀ ਆਪਣੀਆਂ ਨੌਕਰੀਆਂ ਵੀ ਛੱਡ ਦੇਣ। ਫਿਲਹਾਲ auckland ਟਰਾਂਸਪੋਰਟ ਦੇ ਮੁਤਾਬਿਕ ਇਹ ਫੈਸਲਾ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗਾ, ਜਿਸ ਨਾਲ auckland ਟਰਾਂਸਪੋਰਟ ਨੂੰ ਜ਼ਰੂਰ ਫਾਇਦਾ ਹੋਏਗਾ।